ਉਹ ਖੁਦਕੁਸ਼ੀ ਆ, ਕਤਲ ਆ, ਨੈਚੁਰਲ ਡੈਥ ਆ, ਇਹ ਤਾਂ ਇੱਕ ਨਿਰਪੱਖ ਜਾਂਚ ਤੋਂ ਬਾਅਦ ਸਾਹਮਣੇ ਆਊਗਾ ਨਾ।
ਤੁਸੀਂ ਜਾਂਚ ਨੂੰ ਪ੍ਰਭਾਵਿਤ ਕਰ ਰਹੇ ਹੋ, ਤੁਹਾਡਾ ਮਨਸ਼ਾ ਇਹ ਆ ਵੀ ਇਹਨਾਂ ਨੂੰ ਸਜ਼ਾ ਮਿਲੇ, ਦੋਸ਼ੀ ਇਹ ਆ।
ਨਾ ਤਾਂ ਉਹਨਾਂ ਨੂੰ ਦੋਸ਼ੀ ਕਹਿ ਰਹੇ ਆ, ਨਾ ਦੋਸ਼ੀ ਸਾਬਤ ਕਰ ਰਹੇ ਆ ਤੇ ਨਾ ਅਸੀਂ ਉਹਨਾਂ ਨੂੰ ਬਰੀ ਕਰ ਰਹੇ ਆ। ਉਹ ਇੱਕ ਸ਼ੱਕ ਦੇ ਘੇਰੇ 'ਚ ਨੇ ਬੰਦੇ। ਅਸੀਂ ਇਹ ਕਿਤੇ ਨਹੀਂ ਕਿਹਾ ਵੀ ਕੁੜੀ ਬਿਮਾਰ ਨਹੀਂ ਸੀ। ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜਾ ਉਹ ਬਿਮਾਰੀ ਆ, ਉਹ ਬਿਮਾਰੀ ਐਡੇ ਵੱਡੇ ਸਕੇਲ ਦੇ ਉੱਤੇ ਨਹੀਂ ਸੀ ਪਹੁੰਚੀ ਕਿ ਉਹ ਬਿਮਾਰੀ ਕਰਕੇ ਸੁਸਾਈਡ ਕਰ ਰਹੀ ਹੈ। ਅਸੀਂ ਤਾਂ ਵਿਰੋਧ ਪ੍ਰਦਰਸ਼ਨ ਪੁਲਿਸ ਦੇ ਖਿਲਾਫ ਰੱਖਿਆ 2 ਫਰਵਰੀ ਦਾ, ਸੀਪੀ ਆਫਿਸ ਦੇ ਖਿਲਾਫ। ਅਸੀਂ ਉਹਨਾਂ ਦੀ ਯੂਨੀਅਨ ਦੇ ਦਫ਼ਤਰ ਮੂਹਰੇ ਧਰਨਾ ਥੋੜ੍ਹਾ ਦੇ ਰਹੇ ਹਾਂ ਜਾਂ ਉਹਨਾਂ ਦੇ ਬੰਦੇ ਦੇ ਖਿਲਾਫ ਧਰਨਾ ਥੋੜ੍ਹਾ ਦੇ ਰਹੇ ਹਾਂ। ਅਸੀਂ ਤਾਂ ਪੁਲਿਸ ਦੇ ਖਿਲਾਫ ਧਰਨਾ ਦੇ ਰਹੇ ਹਾਂ।
ਤੁਹਾਨੂੰ ਲੱਗਦਾ ਕਿ ਤੁਹਾਡੀ ਵਜ੍ਹਾ ਨਾਲ ਵੀ ਇਹ ਚੀਜ਼ਾਂ ਬਣ ਰਹੀਆਂ ਨੇ ਵੀ ਹਾਂ ਸਾਰੇ ਪੂਰੀ ਕਮਿਊਨਿਸਟ ਲਹਿਰ ਨੂੰ ਇਦਾਂ ਦੇ ਸਵਾਲ ਝੱਲਣੇ ਪੈ ਰਹੇ ਨੇ?
ਜੇ ਹੁਣ ਅਸੀਂ ਚੁੱਪ ਕਰਕੇ ਬੈਠ ਜਾਂਦੇ, ਫਿਰ ਮੂਵਮੈਂਟ ਤੇ ਹੋਰ ਵੱਡਾ ਅਟੈਕ ਹੋਣਾ ਸੀ ਵੀ ਇਹ ਸਾਰੇ ਰਲੇ ਹੋਏ ਨੇ। ਇਹ ਇੱਕ ਪਾਸੇ ਤਾਂ ਔਰਤਾਂ ਦੀ ਆਜ਼ਾਦੀ ਲਈ ਲੜਦੇ ਨੇ, ਜਦੋਂ ਕੋਈ ਇਹਨਾਂ ਦੇ ਆਪਣੇ ਦਫ਼ਤਰ ਦੇ ਵਿੱਚ ਜਾਂ ਕਿਤੇ ਇਹਨਾਂ ਦੇ ਸਾਥੀਆਂ ਨੇ ਕਰਤਾ, ਹੁਣ ਇਹ ਚੁੱਪ ਕਰ ਗਏ। ਪਹਿਲਾਂ ਨਵਕਿਰਨ ਦਾ ਸੁਸਾਈਡ ਹੋਇਆ ਆ, ਕੁੜੀ ਦਿਲਜੋਤ ਦਾ ਹੋ ਗਈ ਡੈਥ, ਫਿਰ ਹੱਲੋ ਮਾਜਰੇ ਦਾ ਕੇਸ ਆ, ਇੱਕ ਕੁੜੀ ਕਲਪਨਾ ਦਾ ਕੇਸ ਚੱਲ ਰਿਹਾ ਹਨਾ। ਤੇ ਇਹ ਸਾਰੇ ਜਿਹੜੇ ਕੇਸ ਨੇ ਇਹਨਾਂ 'ਚ ਵਾਪਰੇ ਆ। ਹੁਣ ਇਹਨਾਂ ਦੇ ਵਿੱਚ ਵਾਪਰਨ ਕਰਕੇ ਇੱਕ ਸਵਾਲ ਮੂਵਮੈਂਟ ਤੇ ਖੜਾ ਇਹਨਾਂ ਦੇ ਘਟਨਾਵਾਂ ਕਰਕੇ ਹੋਇਆ। ਸਾਨੂੰ ਤਾਂ ਉਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪਿਛਲੇ ਦਿਨੀ Diljot Sharma ਦੀ ਮੌਤ ਹੁੰਦੀ ਹੈ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ Diljot Sharma ਨੇ ਖੁਦਕੁਸ਼ੀ ਕੀਤੀ ਹੈ ਜਾਂ ਕਤਲ ਆ। ਜਥੇਬੰਦੀਆਂ ਸਾਹਮਣੇ ਆਈਆਂ ਨੇ, ਉਹ ਨਿਰਪੱਖ ਜਾਂਚ ਦੀ ਮੰਗ ਕਰ ਰਹੀਆਂ ਨੇ ਤੇ ਇੱਥੇ ਨਾਲ ਹੀ ਜੋ Diljot Sharma ਨਾਲ ਸੰਬੰਧਿਤ ਧਿਰ ਜਿਨ੍ਹਾਂ ਜਥੇਬੰਦੀਆਂ 'ਚ ਦਿਲਜੋਤ ਕੰਮ ਕਰਦੀ ਰਹੀ ਆ, ਉਹ ਵੀ ਸਾਹਮਣੇ ਆਈ ਆ। ਕਾਰਖਾਨਾ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਲਖਵਿੰਦਰ ਹੋਣਾ ਨੇ ਵੀ ਇੰਟਰਵਿਊ ਦਿੱਤੀ ਆ, psu lalkar ਵੱਲੋਂ ਵੀ ਰਿਐਕਸ਼ਨ ਆਇਆ ਤੇ ਨੌਜਵਾਨ ਭਾਰਤ ਸਭਾ ਵੀ। ਆਪਾਂ ਸਾਰੇ ਸਵਾਲਾਂ ਤੇ ਗੱਲ ਕਰਾਂਗੇ। ਉਹਨਾਂ ਨੇ punjab ਸਟੂਡੈਂਟਸ ਯੂਨੀਅਨ ਦੇ ਪ੍ਰਧਾਨ ਰਣਵੀਰ ਰੰਧਾਵਾ ਨੂੰ ਵੀ ਕੁਝ ਸਵਾਲ ਕੀਤੇ ਨੇ, ਤਾਂ ਕੋਸ਼ਿਸ਼ ਕਰਾਂਗੇ ਉਹ ਸਵਾਲਾਂ ਦੇ ਜਵਾਬ ਲੈਣ ਦੀ। ਰਣਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਮਨਦੀਪ ਜੀ।
ਜੀ, Diljot Sharma ਦੀ ਮੌਤ ਜਦੋਂ ਹੁੰਦੀ ਹੈ ਜੀ, ਕਾਫੀ ਸਵਾਲ ਖੜੇ ਹੁੰਦੇ ਨੇ। ਇੱਕ ਮੇਰੇ ਮਨ 'ਚ ਜਿਹੜਾ ਪਹਿਲਾ ਹੀ ਸਵਾਲ ਆ ਰਿਹਾ ਕਿ ਤੁਹਾਨੂੰ ਕੀ ਲੱਗਦਾ Diljot Sharma ਦੀ ਖੁਦਕੁਸ਼ੀ ਆ, ਕਤਲ ਆ, ਕੀ ਆ?
ਦੇਖੋ, ਉਹ ਖੁਦਕੁਸ਼ੀ ਆ, ਕਤਲ ਆ, ਨੈਚੁਰਲ ਡੈਥ ਆ, ਇਹ ਤਾਂ ਇੱਕ ਨਿਰਪੱਖ ਜਾਂਚ ਤੋਂ ਬਾਅਦ ਸਾਹਮਣੇ ਆਊਗਾ ਨਾ। ਅਸੀਂ ਪਹਿਲੇ ਦਿਨ ਤੋਂ psu ਇਹ ਮੰਗ ਕਰ ਰਹੀ ਆ, ਜਦੋਂ ਘਟਨਾ ਵਾਪਰੀ ਆ, ਕਿ ਇਸ ਮਾਮਲੇ ਦੀ ਇੱਕ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਜੋ ਉਹਦਾ ਇੱਕ ਸੁਸਾਈਡ ਨੋਟ ਕਿਹਾ ਜਾ ਰਿਹਾ, ਉਹਦੀ ਫੋਰੈਂਸਿਕ ਮਾਹਰਾਂ ਤੋਂ ਜਾਂਚ ਹੋਵੇ, ਉਹਦੀ ਲਿਖਾਈ ਦਾ ਮਿਲਾਨ ਹੋਵੇ ਕਿ ਬਈ ਉਹ ਲਿਖਾਈ ਵਾਕਈ ਉਹਦੀ ਆ। ਜੇ ਨਿਰਪੱਖ ਜਾਂਚ ਦੇ ਵਿੱਚ ਇਹ ਸਾਬਤ ਹੋ ਜਾਂਦਾ ਕਿ ਦਿਲਜੋਤ ਦਾ ਸੁਸਾਈਡ ਨੋਟ ਲਿਖਾਈ ਨਾਲ ਮਿਲਦਾ, ਉਹਨੇ ਸੁਸਾਈਡ ਕੀਤਾ ਹੈਗਾ, ਫਿਰ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹਨੇ ਸੁਸਾਈਡ। ਜੇ ਉਹਦੀ ਲਿਖਾਈ ਨਹੀਂ ਮਿਲਦੀ ਸੁਸਾਈਡ ਨੋਟ ਦੀ, ਤਾਂ ਫਿਰ ਇਹ ਦੇਖਿਆ ਜਾਵੇ ਵੀ ਕਿਹਨੇ ਲਿਖਿਆ।
ਉਹਦੀ ਕੀ ਮਨਸ਼ਾ ਸੀ, ਕੁੜੀ ਦਾ ਫਿਰ ਕਤਲ ਤਾਂ ਨਹੀਂ ਹੋਇਆ, ਕੀ ਦਿੱਤਾ ਗਿਆ, ਕੀ ਉਹਦਾ ਐਟਮੋਸਫੀਅਰ ਬਣਿਆ, ਕਿਉਂਕਿ ਸੁਸਾਈਡ ਵੀ ਜਦੋਂ ਕੋਈ ਕਰਦਾ ਉਹਦੇ ਪਿੱਛੇ ਇੱਕ ਹਾਲਾਤ ਬਣਦੇ ਆ, ਕਾਰਨ ਹੁੰਦੇ ਆ।
ਕਾਰਨ ਹੁੰਦੇ,
ਬਿਨਾਂ ਕਾਰਨ ਤੋਂ ਕੋਈ ਨਹੀਂ ਮਰਦਾ ਇੱਥੇ, ਹਰ ਬੰਦਾ ਜੀਣਾ ਚਾਹੁੰਦਾ। ਇਸ ਕਰਕੇ ਅਸੀਂ ਉਹਦੀ ਨਿਰਪੱਖ ਜਾਂਚ ਲਈ ਲੜ ਰਹੇ ਹਾਂ, ਤਾਂ ਜੋ ਜੋ ਸਵਾਲ ਪੂਰੀ ਲਹਿਰ ਦੇ ਉੱਤੇ ਖੜੇ ਹੋ ਰਹੇ ਆ ਉਹਨਾਂ ਸਵਾਲਾਂ ਨੂੰ ਸੰਬੋਧਿਤ ਹੋਇਆ ਜਾਵੇ।
ਜੀ, ਹੁਣ ਇੱਥੇ ਤੁਹਾਡੇ ਤੇ ਵੀ ਸਵਾਲ ਉੱਠਦੇ ਆ ਕਿ ਤੁਸੀਂ ਜਾਂਚ ਨੂੰ ਪ੍ਰਭਾਵਿਤ ਕਰ ਰਹੇ ਹੋ, ਤੁਸੀਂ ਨਿਰਪੱਖ ਜਾਂਚ ਦੀ ਮੰਗ ਨਹੀਂ ਕਰ ਰਹੇ, ਤੁਸੀਂ ਤਾਂ ਜਿਵੇਂ ਲਖਵਿੰਦਰ ਹੁਣਾਂ ਨੇ ਕਿਹਾ ਕਿ ਉਹਨਾਂ ਦੀ ਜਥੇਬੰਦੀ ਨੂੰ ਟਾਰਗੇਟ ਕਰ ਰਹੇ ਹੋ, psu ਲਲਕਾਰ ਨੂੰ ਟਾਰਗੇਟ ਕਰਵਾ ਰਹੇ ਹੋ, ਉਹਦੇ ਨਾਲ ਨਾਲ ਪੂਰੀ ਇਨਕਲਾਬੀ ਧਿਰ ਨੂੰ ਤੁਸੀਂ ਟਾਰਗੇਟ ਕਰਵਾ ਰਹੇ ਹੋ, ਵੀ ਤੁਹਾਡਾ ਮਨਸ਼ਾ ਇਹ ਆ ਵੀ ਇਹਨਾਂ ਨੂੰ ਸਜ਼ਾ ਮਿਲੇ, ਦੋਸ਼ੀ ਇਹ ਆ।
ਨਹੀਂ ਦੇਖੋ, ਅਸੀਂ ਨਾ ਤਾਂ ਉਹਨਾਂ ਨੂੰ ਦੋਸ਼ੀ ਕਹਿ ਰਹੇ ਹਾਂ, ਨਾ ਦੋਸ਼ੀ ਸਾਬਤ ਕਰ ਰਹੇ ਹਾਂ, ਤੇ ਨਾ ਅਸੀਂ ਉਹਨਾਂ ਨੂੰ ਬਰੀ ਕਰ ਰਹੇ ਹਾਂ। ਉਹ ਇੱਕ ਸ਼ੱਕ ਦੇ ਘੇਰੇ 'ਚ ਨੇ ਬੰਦੇ, ਕਿਉਂਕਿ ਲੜਕੀ ਪਿਛਲੇ 13 ਮਹੀਨਿਆਂ ਤੋਂ ਘਰ ਨਹੀਂ ਗਈ, ਲੜਕੀ ਇਹਨਾਂ ਦੇ ਦਫ਼ਤਰ ਦੇ ਵਿੱਚ ਰਹਿ ਰਹੀ ਆ, ਦਫ਼ਤਰ 'ਚ ਸੁਸਾਈਡ ਹੋਇਆ ਹੈਗਾ, ਤੇ ਘਰਦਿਆਂ ਦੇ ਬਿਆਨ ਨੇ ਜਿਹੜੇ ਉਹ ਇਹਨਾਂ ਦੇ ਖਿਲਾਫ ਲਿਖਾਏ ਗਏ ਆ, ਬਾਈ ਨੇਮ ਉਹਨਾਂ ਨੇ ਬਿਆਨ ਲਿਖਾਏ ਆ।
ਬਿਲਕੁਲ।
ਹੁਣ ਇਹ ਸਾਰੀ ਘਟਨਾ ਦੇ ਵਿੱਚ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਬਰੀ ਨੇ ਜਾਂ ਦੋਸ਼ੀ ਨੇ? ਉਹ ਤਾਂ ਨਿਰਪੱਖ ਜਾਂਚ ਦੇ ਵਿੱਚ ਸਾਹਮਣੇ ਆਊ। ਪਰ ਜਦੋਂ ਅਸੀਂ ਨਿਰਪੱਖ ਜਾਂਚ ਕਰਾਉਣ ਲਈ ਪੁਲਿਸ ਨੂੰ ਮਿਲੇ ਤਾਂ ਪੁਲਿਸ ਦਾ ਜਿਹੜਾ ਰਵੱਈਆ ਬਹੁਤ ਮਾੜਾ ਸੀ ਇਸ ਮਾਮਲੇ ਉੱਤੇ। SHO ਨੇ, ਆਈਓ ਨੇ ਪਰਿਵਾਰ ਕੋਲੋਂ ਪੈਸੇ ਮੰਗੇ ਆ, ਤੇ SHO ਨੇ ਮਤਲਬ ਜਦੋਂ ਅਸੀਂ ਵੀ ਗੱਲ ਗਏ ਆ, ਸਾਡੇ ਨਾਲ SHO ਦੀ ਬਹਿਸ ਹੋਈ ਆ, ਮਤਲਬ ਹਜੇ ਤੱਕ ਉਹਨਾਂ ਨੇ FIR ਨਹੀਂ ਕੀਤੀ। ਦੂਜਾ, ਹਜੇ ਤੱਕ ਉਹਨਾਂ ਨੇ ਜਿਹੜੇ ਫੋਰੈਂਸਿਕ ਮਾਹਿਰਾਂ ਦੇ ਸਬੂਤ ਭੇਜਣੇ ਸੀ, ਮੰਨ ਲਓ ਕੀ ਚਾਹੀਦਾ, ਕੁੜੀ ਦੇ ਜਿਹੜੇ ਸਾਈਨ ਹੈ ਬੈਂਕ ਦੇ ਜਾਂ ਲੇਬਰ ਕੋਰਟ ਦੇ ਸਾਈਨ ਆ, ਜਾਂ ਯੂਨੀਵਰਸਿਟੀ ਉਹਨੇ ਕੋਈ ਪੇਪਰ ਦਿੱਤੇ ਆ, ਜਾਂ ਲੇਬਰ ਕੋਰਟ ਦੇ ਵਿੱਚ ਉਹਦੀਆਂ ਕੋਈ ਐਪਲੀਕੇਸ਼ਨਾਂ ਨੇ, ਉਹ ਕਲੈਕਟ ਕਰਨ ਨੂੰ ਕਿੰਨਾ ਕੁ ਟਾਈਮ ਲੱਗਦਾ? ਅੱਜ 17 ਦਿਨ ਹੋ ਗਏ ਆ, 17 ਦਿਨਾਂ ਤੱਕ ਵੀ ਪੁਲਿਸ ਨੇ ਕਲੈਕਟ ਨਹੀਂ ਕੀਤੇ। ਹਜੇ ਕਲੈਕਟ ਕਰਨੇ ਆ, ਹਜੇ ਉੱਥੇ ਭੇਜਣੇ ਆ, ਫੇਰ ਇਹ ਫੈਸਲਾ ਹੋਊਗਾ ਕਿ ਉਹ ਸੁਸਾਈਡ ਨੋਟ ਉਹਦਾ ਹੈ ਜਾਂ ਨਹੀਂ। ਜਿੱਥੇ ਜਾ ਕੇ ਮੈਕਸ ਹਸਪੀਟਲ ਦੇ ਵਿੱਚ ਕੁੜੀ ਦਾ ਪਹਿਲਾਂ ਇਲਾਜ ਚੱਲਿਆ, ਉਸ ਮੈਕਸ ਹਸਪੀਟਲ ਦੇ ਜਿਹੜੇ ਡਾਕਟਰਾਂ ਕੋਲੋਂ ਮਿਲ ਕੇ ਪੁਲਿਸ ਨੇ ਸਾਰਾ ਰਿਕਾਰਡ ਲੈਣਾ, ਉਹ ਵੀ ਨਹੀਂ ਅਜੇ ਲਿਆ ਸੀ। ਅਜੇ ਪੁਲਿਸ ਨੂੰ ਅੱਜ ਮਿਲ ਕੇ ਆਏ ਆ, ਉਹ ਕਹਿੰਦੇ ਅਸੀਂ ਹੁਣ ਲਵਾਂਗੇ ਜੀ, ਉਹਨਾਂ ਤੋਂ ਮਿਲਾਂਗੇ। ਮਤਲਬ ਜਦੋਂ ਜਾਂਚ ਇੰਨੀ ਢਿੱਲੀ ਚੱਲ ਰਹੀ ਹੋਵੇ ਤਾਂ ਫਿਰ ਜਾਂਚ ਤੇਜ਼ ਕਰਾਉਣ ਦਾ ਜਥੇਬੰਦੀਆਂ ਕੋਲ ਕੀ ਤਰੀਕਾ ਹੁੰਦਾ? ਵਿਰੋਧ ਪ੍ਰਦਰਸ਼ਨ ਹੀ ਆ ਸਾਡੇ ਕੋਲ, ਸਾਡੇ ਕਿਹੜੇ ਕੋਲ ਕੋਈ MLA ਦੀ ਸਿਫਾਰਿਸ਼ ਆ? ਹੁਣ ਜੇ ਅਸੀਂ ਵਿਰੋਧ ਪ੍ਰਦਰਸ਼ਨ ਕਰਦੇ ਆ, ਉਹ ਕਹਿੰਦੇ ਇਹ ਵੀ ਨਾ ਕਰੋ। ਅਸੀਂ ਤਾਂ ਵਿਰੋਧ ਪ੍ਰਦਰਸ਼ਨ ਪੁਲਿਸ ਦੇ ਖਿਲਾਫ ਰੱਖਿਆ 2 ਫਰਵਰੀ ਦਾ, CP office ਦੇ ਖਿਲਾਫ। ਅਸੀਂ ਉਹਨਾਂ ਦੀ ਯੂਨੀਅਨ ਦੇ ਦਫ਼ਤਰ ਮੂਹਰੇ ਧਰਨਾ ਥੋੜ੍ਹਾ ਦੇ ਰਹੇ ਹਾਂ, ਜਾਂ ਉਹਨਾਂ ਦੇ ਬੰਦੇ ਦੇ ਖਿਲਾਫ ਧਰਨਾ ਥੋੜ੍ਹਾ ਦੇ ਰਹੇ ਹਾਂ, ਅਸੀਂ ਤਾਂ ਪੁਲਿਸ ਦੇ ਖਿਲਾਫ ਧਰਨਾ ਦੇ ਰਹੇ ਹਾਂ। ਜੇ ਹੁਣ ਪੁਲਿਸ ਦੇ ਖਿਲਾਫ ਵੀ ਧਰਨਾ ਉਹਨਾਂ ਨੂੰ ਚੁੱਭਦਾ, ਫਿਰ ਤਾਂ ਉਹਨਾਂ ਨੂੰ ਆਪਣੀ ਸਮਝ ਦੇ ਉੱਤੇ ਨਜ਼ਰ ਮਾਰਨੀ ਚਾਹੀਦੀ ਹੈ ਨਾ। ਉਹ ਸਾਡੇ ਉੱਤੇ ਦੋਸ਼ ਸਵਾਲ ਖੜੇ ਕਰ ਰਹੇ ਆ। ਜੇ ਪੁਲਿਸ ਖਿਲਾਫ ਧਰਨਾ ਲਾਉਣਾ ਉਹਨਾਂ ਨੂੰ ਗਲਤ ਲੱਗਦਾ, ਨਿਰਪੱਖ ਜਾਂਚ ਨੂੰ ਤੇਜ਼ ਕਰਾਉਣ ਵਾਲੀ ਮੰਗ ਉਹਨਾਂ ਨੂੰ ਗਲਤ ਲੱਗਦੀ ਆ, ਫਿਰ ਤੇ ਕੀ ਕਮੈਂਟ ਕੀਤਾ ਜਾ ਸਕਦਾ?
ਤੁਸੀਂ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਨਾਲ ਕਿਤੇ ਮਿਲ ਕੇ ਬੈਠ ਕੇ ਗੱਲਬਾਤ ਕਰਨ ਦੀ, ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ ਹੋਵੇ ਵੀ ਆਪਾਂ ਇੱਕ ਵਾਰੀ ਬੈਠ ਕੇ ਤਾਂ ਗੱਲ ਕਰੀਏ ਸਾਰੇ ਮਸਲੇ ਤੇ?
ਦੇਖੋ, ਨਾ ਹੀ ਤਾਂ ਉਹਨਾਂ ਨੇ ਕੋਈ ਸਾਨੂੰ ਫੋਨ ਕੀਤਾ ਤੇ ਨਾ ਹੀ ਅਸੀਂ ਉਹਨਾਂ ਨੂੰ ਫੋਨ ਕੀਤਾ। ਉਹਦਾ ਕਾਰਨ ਮੰਨ ਲਓ ਇੱਕ ਬੰਦੇ ਦੀ ਡੈਥ ਹੋ ਗਈ ਆ, ਉਹ ਡੈਥ ਦਾ ਵਿੱਚ ਇੱਕ ਪਾਸਿਓਂ ਪਰਿਵਾਰ ਵੱਲੋਂ ਕਤਲ ਕਿਹਾ ਜਾ ਰਿਹਾ, ਉਹਨਾਂ ਵੱਲੋਂ ਸੁਸਾਈਡ ਕਿਹਾ ਜਾ ਰਿਹਾ। ਹੁਣ ਸਾਡੀ ਜਥੇਬੰਦੀ ਦੇ ਕੋਲ ਨਾ ਤਾਂ ਮੈਂ ਕੋਈ ਮੈਡੀਕਲ ਦਾ ਐਕਸਪਰਟ ਆ, ਨਾ ਕੋਈ ਫੋਰੈਂਸਿਕ ਮਾਹਰਾਂ ਦਾ ਐਕਸਪਰਟ ਆ, ਨਾ ਮੈਂ ਕੋਈ ਕ੍ਰਾਈਮ ਦਾ ਐਕਸਪਰਟ ਆ। ਅਸੀਂ ਕਿੱਦਾਂ ਕਹਿ ਸਕਦੇ ਆ ਕਿ ਵੀ ਇਹ ਕਤਲ ਆ ਜਾਂ ਸੁਸਾਈਡ ਆ? ਮੈਂ ਕਿੱਦਾਂ ਜਥੇਬੰਦੀ ਦੀ ਜਾਂਚ ਕਰ ਸਕਦੇ ਆ? ਉਹਨੇ ਕੀ ਖਾਧਾ, ਕਿਹੜੇ ਕੈਮੀਕਲ ਸੀ ਉਹ? ਇਹਦੇ ਲਈ ਤਾਂ ਜੋ ਇੱਕ ਸੰਸਥਾਵਾਂ ਨੇ, ਪਹਿਲਾਂ ਤਾਂ ਉਹਨਾਂ ਨੂੰ ਅਪਰੋਚ ਕਰਾਂਗੇ। ਆਪਾਂ ਪੁਲਿਸ ਨੂੰ ਕਿਹਾ ਵੀ ਫੋਰੈਂਸਿਕ ਮਾਹਿਰਾਂ ਤੋਂ ਜਾਂਚ ਕਰਾਓ। ਜੇ ਸਾਨੂੰ ਲੱਗੂ ਕਿ ਪੁਲਿਸ ਦੀ ਜਾਂਚ ਨਹੀਂ ਹੈ, ਅਸੀਂ ਫਿਰ ਇਹਦੀ ਜੁਡੀਸ਼ਰੀ ਇਨਕੁਆਇਰੀ ਮੰਗਾਂਗੇ, ਕਿਸੇ ਹਾਈ ਕੋਰਟ ਦੇ ਰਿਟਾਇਰ ਜੱਜ ਤੋਂ ਮੰਗਾਂਗੇ ਜਾਂ ਸੀਬੀਆਈ ਤੋਂ ਮੰਗਾਂਗੇ। ਮਤਲਬ ਸੰਸਥਾਵਾਂ ਨੇ ਨਾ, ਹੁਣ ਤੁਸੀਂ ਕਿਸੇ ਬਾਹਰਲੀ ਸੰਸਥਾ ਤੋਂ ਤਾਂ ਇਨਕੁਆਇਰੀ ਕਰ ਨਹੀਂ ਸਕਦੇ, ਇਹੀ ਸੰਸਥਾਵਾਂ ਇਨਕੁਆਇਰੀ ਕਰਨਗੀਆਂ ਨਾ, ਉਹਨਾਂ ਤੋਂ ਮੰਗੀ ਆ। ਹੁਣ ਅਸੀਂ ਜਾ ਕੇ ਉਹਦੀ ਕੋਈ ਉਹਨਾਂ ਤੋਂ ਰਿਪੋਰਟ ਲਿਆਈਏ, ਉਹ ਰਿਪੋਰਟ ਉਹਨਾਂ ਦੇ ਖਿਲਾਫ ਆ ਜਾਵੇ ਸਾਡੇ ਕੋਲ, ਤਾਂ ਉਹਨਾਂ ਨੇ ਤਾਂ ਕਹਿਣਾ ਵੀ ਇਹ ਤਾਂ ਪਹਿਲਾਂ ਹੀ ਧਿਰ ਬਣ ਕੇ ਖੜੇ ਆ ਜੀ ਸਾਡੇ ਖਿਲਾਫ, ਇਸ ਕਰਕੇ ਅਸੀਂ ਤਾਂ ਇਹਨਾਂ ਦੀ ਰਿਪੋਰਟ ਮੰਨਦੇ ਨਹੀਂ ਹੈ। ਇਹ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈ ਕਿ ਅਸੀਂ ਕੋਈ ਜਾਂਚ ਕਰੀਏ ਤੇ ਉਹਨਾਂ ਨੂੰ ਧੱਕੇ ਨਾਲ ਉਸ ਜਾਂਚ ਸ਼ਾਮਲ ਵੀ ਕਰਾਈਏ ਤੇ ਆਪਣਾ ਡਿਸੀਜਨ ਬਣਾਉਣ ਲਈ ਉਹਨਾਂ ਤੇ ਕੋਈ ਪ੍ਰੈਸ਼ਰ ਪਾਉਣ ਲਈ ਸਾਡੇ ਕੋਲ ਕੋਈ ਅਥਾਰਟੀ ਨਹੀਂ।
ਇੱਕ ਜਿਵੇਂ ਉਹ ਕਹਿ ਰਹੇ ਨਾ ਵੀ ਦਿਲਜੋਤ ਬਿਮਾਰ ਲਗਾਤਾਰ ਰਹਿੰਦੀ ਸੀ, ਹਨਾ, ਤੁਸੀਂ ਕਹਿ ਰਹੇ ਹੋ ਕਿ ਨਹੀਂ, ਉਹਨਾਂ ਨੇ ਤੁਹਾਡਾ ਨਾਮ ਲੈ ਕੇ ਕਿਹਾ ਵੀ ਰਣਵੀਰ ਕੋਰੜ ਹੁਣੀ ਇਹ ਕਹਿ ਰਿਹਾ ਵੀ ਇਹ ਤਾਂ ਠੀਕ ਸੀ, ਵੀ ਉਹ ਜਾਣਕਾਰੀ 'ਚ ਵਾਧਾ ਕਰਨ, ਦਿਲਜੋਤ ਲੰਮੇ ਸਮੇਂ ਤੋਂ ਹੀ ਬਿਮਾਰ ਚੱਲ ਰਹੀ ਸੀ।
ਮੈਂ ਆਪਣੀ ਪਿਛਲੀ ਇੰਟਰਵਿਊ 'ਚ ਵੀ ਬੋਲਿਆ ਕਿ 2019 ਦੇ ਵਿੱਚ ਉਹ ਪੌੜੀਆਂ ਤੋਂ ਡਿੱਗ ਗਈ ਸੀ, ਉਹਦੇ ਪੇਟ ਦੇ ਵਿੱਚ ਗਮਲਾ ਵੱਜਿਆ, ਜਿਸ ਕਰਕੇ ਉਹਨੂੰ ਪ੍ਰੋਬਲਮ ਆ ਗਈ। ਉਹ ਤੋਂ ਬਾਅਦ ਉਹਦਾ ਪੀਜੀਆਈ ਤੋਂ ਇਲਾਜ ਚੱਲਿਆ, ਉਹਦੇ ਘਰਦਿਆਂ ਦੇ ਕੋਲ ਉਹਦੀਆਂ ਰਿਪੋਰਟਾਂ ਨੇ। ਉਸ ਤੋਂ ਬਾਅਦ ਜਥੇਬੰਦੀ ਦੇ ਵਿੱਚ ਆ ਗਈ ਆ, ਜਥੇਬੰਦੀ ਨੇ ਕਿਹਾ ਵੀ ਅਸੀਂ ਉਹਦਾ ਇਲਾਜ ਕਰਾਇਆ ਤੇ ਜੁਲਾਈ ਮਹੀਨੇ ਦੇ ਵਿੱਚ ਉਹਦੀ ਮਾਤਾ ਨੇ ਮੈਨੂੰ ਫੋਟੋਆਂ ਦਿਖਾਈਆਂ ਕਿ ਡੀਐਮਸੀ ਦੇ ਵਿੱਚ ਉਹਨੂੰ ਐਡਮਿਟ ਕੀਤਾ ਗਿਆ ਤੇ ਮੈਂ ਵੀ ਉਹਦੇ ਕੋਲ ਗਈ ਹਾਂ। ਅਸੀਂ ਇਹ ਕਿਤੇ ਨਹੀਂ ਕਿਹਾ ਵੀ ਕੁੜੀ ਬਿਮਾਰ ਨਹੀਂ ਸੀ, ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜਾ ਉਹ ਬਿਮਾਰੀ ਆ, ਉਹ ਬਿਮਾਰੀ ਐਡੇ ਵੱਡੇ ਸਕੇਲ ਦੇ ਉੱਤੇ ਨਹੀਂ ਸੀ ਪਹੁੰਚੀ ਕਿ ਉਹ ਬਿਮਾਰੀ ਕਰਕੇ ਸੁਸਾਈਡ ਕਰ ਰਹੀ ਆ। ਮਤਲਬ ਕੀ ਆ ਕਿ ਕੋਈ ਬੰਦਾ ਬਿਮਾਰ ਆ, ਉਹ ਬੰਦਾ ਟ੍ਰੀਟਮੈਂਟ ਕਰਾਊਗਾ, ਟ੍ਰੀਟਮੈਂਟ ਤੋਂ ਬਾਅਦ ਬੰਦਾ ਠੀਕ ਹੋ ਜਾਊਗਾ, ਕੋਈ ਰੈਗੂਲਰ ਦਵਾਈ ਸ਼ੁਰੂ ਹੋ ਜਾਊਗੀ, ਬੰਦੇ ਸਾਰੀ ਸਾਰੀ ਉਮਰ ਦਵਾਈ ਖਾਈ ਜਾਂਦੇ ਨੇ। ਮਤਲਬ ਬਿਮਾਰੀ ਕਰਕੇ ਸੁਸਾਈਡ ਹੋਇਆ, ਇਹ ਗੱਲ ਜੱਚਦੀ ਨਹੀਂ ਹੈ।
ਇਹ ਡਾਕਟਰ ਕੋਈ ਇਸ ਗੱਲ ਤੇ ਸਲਾਹ ਕੀਤੀ ਕਿਸੇ ਨਾਲ ਵੀ ਜੇ ਇੱਕ ਤਾਂ ਹੁੰਦਾ ਆਪਣਾ ਅੰਦਾਜ਼ਾ ਹੈ ਨਾ, ਇੱਕ ਕੋਈ ਡਾਕਟਰ ਮਾਹਰ ਵੀ ਕਹਿ ਰਿਹਾ ਹੋਵੇ।
ਦੇਖੋ, ਮੈਂ ਤਾਂ ਕਈ ਡਾਕਟਰਾਂ ਨਾਲ ਸਲਾਹ ਕੀਤੀ ਆ, ਹਨਾ। ਇਹ ਤਾਂ ਤੁਸੀਂ ਇੱਕ ਡਾਕਟਰ ਦਾ ਪੱਖ ਲਓ ਇਸ ਮਾਮਲੇ ਦੇ ਉੱਤੇ, ਕਿਸੇ ਐਕਸਪਰਟ ਡਾਕਟਰ ਦਾ। ਮੈਂ ਤਾਂ ਕਿਸੇ ਡਾਕਟਰ ਦੀ ਰਾਏ ਲੈ ਕੇ ਬੋਲ ਰਿਹਾ ਨਾ ਬਈ ਇਹ ਜਿਹੜੀ ਬਿਮਾਰੀ ਆ, ਇਹ ਬਿਮਾਰੀ ਬਹੁਤ ਲੋਕਾਂ ਨੂੰ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਵੀ ਬੰਦਾ ਇਸ ਬਿਮਾਰੀ ਕਰਕੇ ਸੁਸਾਈਡ ਕਰ ਜੂ। ਇਹ ਤੋਂ ਵੀ ਘਾਤਕ ਘਾਤਕ ਬਿਮਾਰੀਆਂ ਬੰਦਿਆਂ ਨੂੰ ਹੋ ਜਾਂਦੀਆਂ ਨੇ। ਬੰਦਾ ਜੀਂਦਾ, ਉਹਦੇ ਨਾਲ ਫਾਈਟ ਕਰਦਾ। ਨਾਲੇ ਜਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿਸ ਜਥੇਬੰਦੀਆਂ 'ਚੋਂ ਕੰਮ ਕਰ ਰਹੀ ਆ, ਉਹ ਜਥੇਬੰਦੀਆਂ ਤਾਂ ਵੈਸੇ ਹੀ ਆਸ਼ਾਵਾਦੀ ਨੇ, ਲੋਕਾਂ ਨੂੰ ਲੜਨ ਲਈ ਪ੍ਰੇਰਿਤ ਕਰਦੀਆਂ ਨੇ, ਤੇ ਉੱਥੇ ਜਾ ਕੇ ਇੰਨੀ ਨੈਗੇਟਿਵਿਟੀ ਆ ਜਾਣੀ, ਉਹ ਲੜਾਈ ਛੱਡ ਦੇਣੀ, ਬਿਮਾਰੀ ਕਰਕੇ ਸੁਸਾਈਡ ਕਰ ਜਾਣਾ, ਇਹ ਆਪਣੇ ਆਪ 'ਚ ਇੱਕ ਸ਼ੱਕ ਜ਼ਾਹਰ ਕਰਦਾ।
ਜਿਵੇਂ ਉਹਨਾਂ ਨੇ ਵੀ ਕਿਹਾ ਕਿ ਸੁਸਾਈਡ ਸਮਾਜ ਹਨਾ ਬਹੁਤ ਬਿਮਾਰ ਆ, ਬਹੁਤ ਜਣੇ ਸੁਸਾਈਡ ਕਰਦੇ ਆ, ਇੱਥੋਂ ਤੱਕ ਕਿ ਵੱਡੇ ਕਾਮਰੇਡ ਵੀ, ਸਤਨਾਮ ਜੰਗਲਨਾਮਾ ਦਾ ਵੀ ਨਾਮ ਲਿਆ ਉਹਨਾਂ ਨੇ ਹਨਾ, ਹੋਰ ਵੀ ਕਾਮਰੇਡਾਂ ਦਾ ਨਾਮ ਲਿਆ, ਜੋ ਵੀ ਕਰਦੇ ਆ।
ਹੁਣ ਸਤਨਾਮ ਜੰਗਲਨਾਮਾ ਦੀ ਸੁਸਾਈਡ ਦੇ ਪਿੱਛੇ ਇੱਕ ਕਹਾਣੀ ਹੈ, ਇੰਟਰਨਲ ਪਰਿਵਾਰ ਦੀ ਕਹਾਣੀ ਆ, ਉਹਨੂੰ ਮੈਂ ਫੇਸਬੁੱਕ ਤੇ ਨਹੀਂ ਦੱਸ ਸਕਦਾ, ਜਿਹਦੇ ਕਰਕੇ ਸੁਸਾਈਡ ਕੀਤਾ। ਸਾਰੇ ਇਨਕਲਾਬੀ ਘੇਰੇ ਨੂੰ ਪਤਾ ਵੀ ਸਤਨਾਮ ਜੰਗਲਨਾਮਾ ਦੇ ਸੁਸਾਈਡ ਕਰਨ ਦੀ ਵਜ੍ਹਾ ਕੀ ਆ। ਉਹ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਨੂੰ ਨਹੀਂ ਫਰੋਲਦੇ, ਚੰਗੇ ਨਹੀਂ ਲੱਗਦੇ, ਪਰ ਕੋਈ ਬਿਮਾਰੀ ਨਹੀਂ ਸੀ ਉਹਨਾਂ ਦੀ ਵਜ੍ਹਾ, ਕੁਝ ਸਮੱਸਿਆਵਾਂ ਸੀ। ਇਸ ਕਰਕੇ ਸੁਸਾਈਡ ਦੇ ਪਿੱਛੇ ਕੋਈ ਕਾਰਨ ਹੁੰਦਾ। ਇਹੀ ਅਸੀਂ ਅੱਧੇ ਦਿਨ ਦੇ ਪਿੱਟ ਰਹੇ ਹਾਂ ਕਿ ਸੁਸਾਈਡ ਬਿਨਾਂ ਕਾਰਨ ਤੋਂ ਨਹੀਂ ਹੈ, ਉਹ ਕਾਰਨ ਲੱਭੋ।
ਕਾਰਨ ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਘਰੇ ਨਹੀਂ ਸੀ ਬਣਦੀ ਇਹਨਾਂ ਦੀ ਕੁੜੀ ਦੀ, ਘਰੇ ਬਹੁਤ ਲੜਾਈ ਰਹਿੰਦੀ ਸੀ ਇਸ ਕੁੜੀ ਦੀ, Diljot Sharma ਦੀ।
ਮੈਂ ਤੁਹਾਨੂੰ ਦੋ ਵੀਡੀਓ ਦੇ ਦਿੰਦਾ। ਇੱਕ ਤਾਂ ਅਸੀਂ ਵੀਡੀਓ ਆਪਣੇ ਫੇਸਬੁੱਕ ਚੈਨਲ ਤੇ ਵੀ ਪੇਜ ਤੇ ਪਾਈ ਹੋਈ ਆ, ਉਹਦੇ ਉੱਤੇ ਉਹਦੀ ਮਾਤਾ ਉਹਦੇ ਪੈਰ ਡੋਬ ਕੇ ਦੁੱਧ ਦੇ ਵਿੱਚ ਗੁਲਾਬ ਨਾਲ ਧੋ ਕੇ ਸਿਰ ਨੂੰ ਲਾ ਰਹੀ ਆ। ਇੱਕ ਵੀਡੀਓ ਆ, ਸ਼ਾਰਟ ਵੀਡੀਓ ਆ, ਪਰਿਵਾਰ ਨਾਲ ਬੈਠੀ ਹਾਸਾ ਮਜ਼ਾਕ ਕਰ ਰਹੀ ਆ। ਫਿਰ ਮਹੀਨੇ ਦੀ ਕੁਝ ਮਹੀਨੇ ਉਹਦੇ ਮਾਤਾ ਉਹਨੂੰ ਪੈਸੇ ਭੇਜਦੀ ਆ, ਲੱਖਾਂ ਰੁਪਏ ਦੀ ਟ੍ਰਾਂਜੈਕਸ਼ਨ ਦਿਲਜੋਤ ਦੇ ਖਾਤੇ ਦੇ ਵਿੱਚ ਆ। ਅਸੀਂ ਅੱਜ ਪੁਲਿਸ ਨੂੰ ਕਹਿ ਕੇ ਆਏ ਤੇ ਦਿਲਜੋਤ ਦੇ ਖਾਤੇ ਦੀ ਤੁਸੀਂ ਟ੍ਰਾਂਜੈਕਸ਼ਨ ਲੈ ਲਓ ਜੀ, ਕੀ ਤੋਂ ਕੀ ਤੋਂ ਪੈਸੇ ਆਏ ਤੁਹਾਨੂੰ ਪਤਾ ਲੱਗ ਜੂ ਪਰਿਵਾਰ ਨਾਲ ਉਹਦੀ ਰਾਬਤਾ ਹੈ ਸੀ ਜਾਂ ਨਹੀਂ। ਦੂਸਰਾ, ਜਨਵਰੀ ਚ 5 ਜਨਵਰੀ ਨੂੰ ਮੌਤ ਹੁੰਦੀ ਆ, ਦਸੰਬਰ ਮਹੀਨੇ ਦੇ ਵਿੱਚ ਦਿਲਜੋਤ ਦੇ ਭਰਾ ਨੇ ਉਹਨੂੰ ਪੈਸੇ ਭੇਜੇ ਹੋਏ ਆ।
ਓਕੇ।
ਸਕਰੀਨਸ਼ਾਟ ਨੇ ਮੈਂ ਤੁਹਾਨੂੰ ਦੇਵਾਂਗਾ, ਉਹ ਵੀਡੀਓ 'ਚ ਚਲਾਇਓ। ਉਹਦੇ ਮਾਤਾ ਨਾਲ ਉਸੇ ਦਿਨ ਉਹਦੀ ਦੋ ਵਾਰ ਵੀਡੀਓ ਕਾਲ ਤੇ ਗੱਲ ਹੁੰਦੀ ਆ। ਨਵੇਂ ਸਾਲ ਉੱਤੇ ਉਹਦੀ ਮਾਤਾ ਉਹਨੂੰ ਮੈਸੇਜ ਭੇਜਦੀ ਆ ਤੇ ਉਹ ਆਪਦੀ ਮਾਤਾ ਨੂੰ ਧੰਨਵਾਦ ਕਰਦੀ ਆ, ਮੰਮਾ ਵੀ ਮੁਬਾਰਕਾਂ। ਮਤਲਬ ਜੇ ਘਰਦਿਆਂ ਨਾਲ ਨਹੀਂ ਬਣਦੀ ਸੀ ਤਾਂ ਉਹਦੀ ਮਾਤਾ ਨਾਲ ਉਹਦੀ ਗੱਲ ਲੰਮੀ ਕਿੱਦਾਂ ਹੋ ਰਹੀ ਸੀ? ਤੇ ਉਹਦੀ ਮਾਤਾ ਨੂੰ ਪੈਸੇ ਕਿਉਂ? ਮੰਨ ਲਓ ਤੁਹਾਡੀ ਤੁਹਾਡੇ ਡੈਡੀ ਨਾਲ ਨਹੀਂ ਬਣਦੀ, ਤੁਹਾਡਾ ਡੈਡੀ ਤੁਹਾਨੂੰ ਪੈਸੇ ਥੋੜ੍ਹਾ ਦੇਊਗਾ। ਟ੍ਰਾਂਜੈਕਸ਼ਨਾਂ ਨਾਲੇ 250 100 ਰੁਪਈਆ ਨਹੀਂ ਹੈਗੀਆਂ, ਲੱਖਾਂ ਦੀ ਟ੍ਰਾਂਜੈਕਸ਼ਨ ਆ। ਠੀਕ ਹੈ ਨਾ? ਤੇ ਇਸ ਕਰਕੇ ਇਹ ਸਾਰਾ ਜਿਹੜਾ ਮਾਮਲਾ ਬੜਾ ਬੜਾ ਗੁੰਝਲਦਾਰ ਹੋਇਆ ਹੋਇਆ, ਇੰਨਾ ਇੰਨਾ ਸੌਖਾ ਨਹੀਂ ਹੈ ਮਾਮਲਾ। ਹੁਣ ਕੱਲ ਮਾਨਸਾ ਦੇ ਵਕੀਲ ਆ ਕੇ ਇਹ ਮਿਲ ਕੇ ਗਏ ਨੇ ADCP ਨੂੰ। ਉਹਨਾਂ ਨੇ ਕਿਹਾ ਜੀ ਕੁੜੀ ਦੀ ਮੌਤ ਪੈਨਕ੍ਰੀਆਸ ਕਰਕੇ ਹੋਈ ਹੈ, ਬਿਮਾਰੀ ਕਰਕੇ। ਇਹ ਮੈਂ ਨੈਚੁਰਲ ਡੈਥ ਹੋ ਗਈ। ਜੇ ਨੈਚੁਰਲ ਡੈਥ ਆ ਫਿਰ ਸੁਸਾਈਡ ਨੋਟ ਕਿੱਥੋਂ ਆ ਗਿਆ ਜੀ? ਮੰਨ ਲਓ ਕੁੜੀ ਨੂੰ ਅਟੈਕ ਹੋ ਗਿਆ ਉਹਦਾ, ਉਹ ਤੋਂ ਬਾਅਦ ਉਹ ਉਲਟੀਆਂ ਕਰਨ ਲੱਗ ਗਈ, ਉਹ ਮਰ ਗਈ, ਫਿਰ ਸੁਸਾਈਡ ਨੋਟ ਕਿੱਥੋਂ ਆ ਗਿਆ ਜੀ ਜੇ ਨੈਚੁਰਲ ਡੈਥ ਆ? ਇਹ ਵੀ ਨਵਾਂ ਨਵਾਂ ਸਵਾਲ ਖੜਾ ਹੋ ਗਿਆ ਅੱਜ। ਇਸ ਕਰਕੇ ਇਹ ਗੁੰਝਲਦਾਰ ਕੇਸ ਆ, ਇਹਨੂੰ ਓਨਾ ਹੀ ਕੋਈ ਬੰਦਾ ਇਹਨੂੰ ਇਹ ਮੰਨ ਸਕਦਾ ਵੀ ਸਾਡੇ ਤੇ ਦੋਸ਼ ਲਾ ਰਹੇ ਨੇ, ਪਰ ਅਸੀਂ ਨਿਰਪੱਖ ਜਾਂਚ ਦੀ ਮੰਗ ਕਰ ਰਹੇ ਹਾਂ।
ਮੰਨ ਲਓ ਜੇ ਉਸ ਦੇ ਵਿੱਚ ਲਿਖਾਈ ਮੈਚ ਕਰਦੀ ਆ ਹਨਾ Diljot Sharma ਦੀ ਫੋਰੈਂਸਿਕ ਲੈਬ ਦੇ ਵਿੱਚ ਸੁਸਾਈਡ ਨੋਟ ਵਾਲੇ ਦਾ, ਫਿਰ ਤੁਹਾਡਾ ਕੀ ਹੋਊਗਾ? ਫਿਰ ਤੁਸੀਂ ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰੋਗੇ ਜੇ ਲਿਖਾਈ ਮੈਚ ਕਰ ਗਈ ਵੀ ਸੁਸਾਈਡ ਉਹਨੇ ਆਪ ਕੀਤਾ ਆ?
ਨਹੀਂ, ਦੇਖੋ, ਜੇ ਲਿਖਾਈ ਮੈਚ ਕਰਦੀ ਆ ਤੇ ਸਾਰੀ ਜਾਂਚ ਉਹਨਾਂ ਦੇ ਹੱਕ ਦੇ ਵਿੱਚ ਜਾਂਦੀ ਆ, ਜਥੇਬੰਦੀਆਂ ਜੋ ਦਾਅਵਾ ਕਰ ਰਹੀਆਂ ਨੇ, ਫਿਰ ਅਸੀਂ ਕਹਾਂਗੇ ਨਾ ਵੀ ਉਹ ਸਹੀ ਨੇ, ਉਹ ਬਰੀ ਆ ਜੀ ਇਸ ਮਾਮਲੇ ਦੇ ਵਿੱਚੋਂ। ਫਿਰ ਧੱਕੇ ਨਾਲ ਥੋੜ੍ਹਾ ਉਹਨਾਂ ਨੂੰ ਦੋਸ਼ੀ ਬਣਾਵਾਂਗੇ। ਫਿਰ ਦੂਜਾ ਸਵਾਲ ਇਹ ਦੇਖਿਆ ਜਾਊ ਕਿ ਉਹ ਜਾਂਚ ਵਾਕਈ ਨਿਰਪੱਖ ਹੋਈ ਆ ਕਿ ਨਹੀਂ ਹੋਈ। ਉਹ ਵੀ ਤਾਂ ਪਹਿਲੂ ਵਿਚਾਰਨਾ ਨਾ, ਫੇਰ ਹੀ ਸਿੱਟਾ ਕੱਢਾਂਗੇ। ਪਹਿਲਾਂ ਹਜੇ ਪੁਲਿਸ ਦੀ ਜਾਂਚ ਹੋ ਲੈਣ ਦਿਓ, ਉਹ ਤੋਂ ਬਾਅਦ ਫਿਰ ਆਪਾਂ ਸਿੱਟਾ ਕੱਢ ਲਾਂਗੇ ਕੌਣ ਦੋਸ਼ੀ ਆ ਕੌਣ ਬਰੀ ਆ।
ਇੱਕ ਜਿਹੜਾ ਪਹਿਲਾਂ ਵੀ ਮੈਂ ਥੋੜਾ ਸਵਾਲ ਉਠਾਇਆ ਸੀ ਵੀ ਇਹ ਵੀ ਆ ਰਿਹਾ ਵੀ ਤੁਹਾਡੀ ਵਜ੍ਹਾ ਨਾਲ ਇਨਕਲਾਬੀ ਲਹਿਰ ਤੇ ਸਵਾਲ ਉੱਠ ਰਹੇ ਨੇ, ਕੁਝ ਫਿਰਕੂ ਤਾਕਤਾਂ ਜਿਹੜੀਆਂ ਉਹ ਸਾਰਿਆਂ ਨੂੰ ਇੱਕੋ ਰਸੇ ਕੱਢ ਰਹੇ ਨੇ ਵੀ ਤੁਸੀਂ ਇਸ ਤਰੀਕੇ ਨਾਲ ਰਿਐਕਸ਼ਨ ਕਰ ਰਹੇ ਹੋ, ਖਾਸ ਕਰਕੇ PSU ਵਾਲੇ ਹਨਾ। ਤੁਹਾਨੂੰ ਲੱਗਦਾ ਕਿ ਤੁਹਾਡੀ ਵਜ੍ਹਾ ਨਾਲ ਵੀ ਇਹ ਚੀਜ਼ਾਂ ਬਣ ਰਹੀਆਂ ਨੇ ਵੀ ਹਾਂ ਸਾਰੇ ਪੂਰੀ ਕਮਿਊਨਿਸਟ ਲਹਿਰ ਨੂੰ ਇਦਾਂ ਦੇ ਸਵਾਲ ਝੱਲਣੇ ਪੈ ਰਹੇ ਨੇ?
ਦੇਖੋ, ਇਹ ਤਾਂ ਉਲਟਾ ਚੋਰ ਕੋਤਵਾਲ ਨੂੰ ਡਾਂਟੇ ਵਾਲੀ ਗੱਲ ਆ। ਹਜੇ ਆਪਾਂ ਉਹ ਗੱਲਾਂ ਬਹੁਤੀਆਂ ਨਾ ਕਰੀਏ ਤਾਂ ਠੀਕ ਆ, ਪਰ ਇਹਨਾਂ ਦੇ ਵਿੱਚ ਇੱਕ ਲਗਾਤਾਰ ਟ੍ਰੈਂਡ ਬਣ ਗਿਆ। ਪਹਿਲਾਂ ਨਵਕਿਰਨ ਦਾ ਸੁਸਾਈਡ ਹੋਇਆ ਆ, ਕੁੜੀ ਦਲਜੋਤ ਦਾ ਹੋ ਗਈ ਡੈਥ, ਫਿਰ ਹੱਲੋ ਮਾਜਰੇ ਦਾ ਕੇਸ ਆ, ਇੱਕ ਕੁੜੀ ਕਲਪਨਾ ਦਾ ਕੇਸ ਚੱਲ ਰਿਹਾ ਹਨਾ, ਤੇ ਇਹ ਸਾਰੇ ਜਿਹੜੇ ਕੇਸ ਨੇ ਇਹਨਾਂ 'ਚ ਵਾਪਰੇ ਆ। ਹੁਣ ਇਹਨਾਂ ਦੇ ਵਿੱਚ ਵਾਪਰਨ ਕਰਕੇ ਇੱਕ ਸਵਾਲ ਮੂਵਮੈਂਟ ਤੇ ਖੜਾ ਇਹਨਾਂ ਦੇ ਘਟਨਾਵਾਂ ਕਰਕੇ ਹੋਇਆ। ਸਾਨੂੰ ਤਾਂ ਉਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਤਾਂ ਪੰਜਾਬੀ ਯੂਨੀਵਰਸਿਟੀ ਦਲਜੋਤ ਦੇ ਹੱਕ 'ਚ ਮੁਜ਼ਾਹਰਾ ਕਰ ਰਹੇ ਹਾਂ, ਸਾਡਾ ਵਿਰੋਧ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਉਹ ਲੋਕ ਸਾਰੀ ਮੂਵਮੈਂਟ ਤੇ ਜਨਰਲ ਚੀਜ਼ ਨੂੰ ਪੇਸ਼ ਕਰ ਰਹੇ ਨੇ ਜਿਹੜੇ ਸਾਡੇ ਵਿਰੋਧੀ ਨੇ। ਜੇ ਹੁਣ ਅਸੀਂ ਚੁੱਪ ਕਰਕੇ ਬੈਠ ਜਾਂਦੇ ਫਿਰ ਮੂਵਮੈਂਟ ਤੇ ਹੋਰ ਵੱਡਾ ਅਟੈਕ ਹੋਣਾ ਸੀ ਵੀ ਇਹ ਸਾਰੇ ਰਲੇ ਹੋਏ ਨੇ। ਇਹ ਇੱਕ ਪਾਸੇ ਤਾਂ ਔਰਤਾਂ ਦੀ ਆਜ਼ਾਦੀ ਲਈ ਲੜਦੇ ਨੇ, ਜਦੋਂ ਕੋਈ ਇਹਨਾਂ ਦੇ ਆਪਣੇ ਦਫ਼ਤਰ ਦੇ ਵਿੱਚ ਜਾਂ ਕਿਤੇ ਇਹਨਾਂ ਦੇ ਸਾਥੀਆਂ ਨੇ ਕਰਤਾ, ਹੁਣ ਇਹ ਚੁੱਪ ਕਰ ਗਏ। ਇਹਦਾ ਸਵਾਲ ਕੱਲ ਨੂੰ ਜੋ ਮੂਵਮੈਂਟ ਉਸਾਰ ਕੇ ਅਸੀਂ ਇਨਕਲਾਬ ਕਰਨਾ ਚਾਹੁੰਦੇ ਆ ਉਹ ਤੇ ਵੀ ਖੜਾ ਹੋ ਜਾਣਾ। ਮੰਨ ਲਓ ਕੱਲ ਨੂੰ ਤੁਸੀਂ ਇਨਕਲਾਬ ਕਰਤਾ, ਇਨਕਲਾਬ ਤੋਂ ਬਾਅਦ ਸੱਤਾ ਤੁਹਾਡੇ ਕੋਲ ਆ ਤੇ ਤੁਹਾਡੇ ਸਿਸਟਮ ਦੇ ਵਿੱਚ ਤੁਹਾਡੇ ਸਾਥੀ ਇਦਾਂ ਦੀ ਕੋਈ ਘਟਨਾ ਕਰ ਦੇਣ, ਫਿਰ ਤੁਸੀਂ ਉਹਨਾਂ ਨੂੰ ਬਖਸ਼ੋਗੇ? ਫਿਰ ਇਹ ਕਹੋਗੇ ਨਹੀਂ ਤਾਂ ਸਾਡੀ ਵਿਚਾਰਧਾਰਾ ਦਾ ਬੰਦਾ ਜੀ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਇਹੀ ਤਾਂ ਸਾਡਾ ਰੂਲਿੰਗ ਕਲਾਸ ਪਾਰਟੀ ਨਾਲੋਂ ਫਰਕ ਆ ਬੁਨਿਆਦੀ। ਜੇ ਇਹੀ ਫਰਕ ਨਹੀਂ ਅਸੀਂ ਰੱਖਾਂਗੇ ਫਿਰ ਉਹਨਾਂ ਨਾਲ ਸਾਡਾ ਫਰਕ ਕੀ ਰਹਿ ਗਿਆ? ਇਸ ਕਰਕੇ ਜਿਹੜੇ ਕਮਿਊਨਿਸਟ ਨੇ ਉਹ ਬੜੇ ਸਪਸ਼ਟ ਹੁੰਦੇ ਨੇ, ਉਹਨਾਂ ਨੂੰ ਸਪਸ਼ਟ ਹੀ ਰਹਿਣਾ ਚਾਹੀਦਾ। ਤੇ ਲੜਾਈ ਸਿਸਟਮ ਦੇ ਨਾਲ ਵੀ ਆ, ਲੜਾਈ ਆਪਣੇ ਅੰਦਰ ਜੋ ਮਾੜਾ ਪਿਆ ਉਹਦੇ ਨਾਲ ਵੀ ਆ, ਤਾਂ ਹੀ ਸਮਾਜ ਨੂੰ ਬਿਹਤਰ ਕਰ ਸਕਦੇ ਆ ਜੇ ਆਪਦੇ ਮਾੜੇ ਅੰਸ਼ ਨਾਲ ਨਹੀਂ ਲੜਾਂਗੇ ਤਾਂ ਉਹ ਸਾਰੇ ਨੇ ਤੁਹਾਨੂੰ ਖਾ ਜਾਣਾ
ਜੀ। ਜੀ। ਚਲੋ ਆਪਾਂ ਅੱਜ ਦੀ, ਜਿਵੇਂ ਅੱਜ ਤੁਸੀਂ ਵੀ ਮਿਲੇ ਹੋ ਹਨਾ, ਥਾਣੇ ਆਏ ਸੀਗੇ ਢੋਲੇਵਾਲ, ਤੇ ਅੱਜ ਕਿਹੋ ਜਿਹੇ ਮਾਹੌਲ 'ਚ ਗੱਲ ਹੋਈ? ਕੀ ਲੱਗਦਾ ਕੋਈ ਜਾਂਚ ਸਹੀ ਤਰੀਕੇ ਵੱਲ ਨੂੰ ਜਾਊਗੀ?
ਨਹੀਂ, ਦੇਖੋ, ਜਾਂਚ ਉਹਨਾਂ ਨੇ ਭਰੋਸਾ ਦਿੱਤਾ ਅਸੀਂ ਜਾਂਚ ਕਰਾਂਗੇ। ਜੋ ਅਸੀਂ ਉਹਨਾਂ ਨੂੰ ਇਤਰਾਜ਼ ਉਠਾਏ ਅੱਜ ਵੀ ਮੈਕਸ ਹਸਪੀਟਲ ਦੀ ਰਿਪੋਰਟ ਲਓ, ਕੁੜੀ ਦੇ ਸਾਈਨ ਓਰੀਜਨਲ ਲਓ, ਕੁੜੀ ਦੇ ਕੋਈ ਡੀ ਉਹ ਕੋਈ ਫਾਈਲ ਲਿਖੀ ਹੋਈ ਹੈ ਲੇਬਰ ਕੋਰਟ ਜਾਂ ਯੂਨੀਵਰਸਿਟੀ ਉਹਦੇ ਸਰਟੀਫਿਕੇਟ ਨੇ, ਉਹ ਲਓ, ਤਾਂ ਮਤਲਬ ਭਰੋਸਾ ਦਿੱਤਾ। ਹੁਣ ਦੇਖੋ ਕੀ ਕਰਦੇ ਆ। ਬਾਕੀ 2 ਫਰਵਰੀ ਧਰਨੇ ਦੀ ਤਿਆਰੀ ਹੈ ਸਾਡੀ। ਨਹੀਂ ਜਾਂਚ ਕਿਸੇ ਪਾਸੇ ਲੱਗੂਗੀ ਤਾਂ ਫਿਰ ਧਰਨਾ ਲਾਵਾਂਗੇ। ਇਹੀ ਹੈ ਲੋਕਾਂ ਕੋਲ ਤਾਂ ਹੱਲ, ਹੋਰ ਤਾਂ ਕੀ ਆਪਣੇ।
ਜੀ, ਸ਼ੁਕਰੀਆ ਰਣਵੀਰ ਜੀ।
ਧੰਨਵਾਦ।